ਖਨੌਰੀ ਬਾਰਡਰ ਤੇ ਕਿਸਾਨੀ ਸੰਘਰਸ਼ ਦੌਰਾਨ ਸ਼ਹੀਦ ਹੋਏ ਕਿਸਾਨ ਸ਼ੁਭ ਕਰਨ ਦਾ ਅੱਜ ਪੋਸਟਮਾਰਟਮ ਕੀਤਾ ਗਿਆ। ਕਿਸਾਨ ਜੱਥੇਬੰਦੀ ਅਤੇ ਪਟਿਆਲਾ ਪ੍ਰਸ਼ਾਸਨ ਅਤੇ ਪਰਿਵਾਰਕ ਮੈਂਬਰ ਪਟਿਆਲਾ ਦੇ ਮੁਰਦਾ ਘਰ ਵਿੱਚ ਪਹੁੰਚੇ। ਜਥੇਬੰਦੀਆਂ ਚੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਸ਼ੇਸ਼ ਤੌਰ ਤੇ ਪਹੁੰਚੇ ਹਰਿਆਣਾ ਜਾਟ ਸਭਾ ਦੇ ਪ੍ਰਧਾਨ ਨੇ ਕਿਹਾ ਕਿ ਅਸੀਂ ਹਰ ਹਾਲਤ ਵਿੱਚ ਪੰਜਾਬ ਦੇ ਕਿਸਾਨਾਂ ਦੇ ਨਾਲ ਹਾਂ। media ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂਆਂ ਨੇ ਕਿਹਾ ਕਿ ਅਸੀਂ ਸਭ ਤੋਂ ਪਹਿਲਾਂ ਸ਼ੁਭਕਰਨ ਦੀ ਮ੍ਰਿਤਕ ਦੇਹ ਖਨੌਰੀ ਲੈ ਕੇ ਜਾਵਾਂਗੇ ਤੇ ਉੱਥੇ ਸ਼ਰਧਾਂਜਲੀ ਭੇਟ ਕਰਨ ਤੋਂ ਬਾਅਦ ਵਿੱਚ ਉਸਦੇ ਪਿੰਡ ਬੱਲੋ ਜਿਲਾ ਬਠਿੰਡਾ ਵਿਖੇ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
साथियों, आप सबको बड़े दुखी मन से ये सूचना दी जाती है कि इक्कीस तारीख को शहीद हुए हमारे नौजवान शुभकर्ण का आज अंतिम संस्कार उन्हीं के गांव बल्लो, डिस्ट्रिक्ट बठिंडा के अंदर तीन बजे होगा। उनका पार्थिव शरीर लेकर हम पटियाला से अब इस समय खनौरी बॉर्डर की ओर लेकर जा रहे हैं। वहां जाकर सभी को उनके दर्शन करवाए जाएंगे, लोग उनको श्रद्धा अर्पित करेंगे और उसके बाद यहाँ से चलेंगे और तीन बजे तक हम बरनाला होते हुए, तपा होते हुए उनके गांव बल्लो पहुंचेंगे। और आप सबको मेरा निवेदन है कि जो जो भी साथी, जो भी भाई उनके अंतिम संस्कार में पहुंचना चाहें, उन सबको हमारा हमारा निमंत्रण है कि वो समय पे तीन बजे वहाँ उन्हीं के गांव बल्लो के अंदर पहुंचने का प्रयास करें। बहुत बहुत धन्यवाद।
ਬਿਲਕੁਲ, ਜੋ ਐਫ ਆਈ ਆਰ ਕੀਤੀ ਹੈ, ਜੋ ਕਿਉਂਕਿ ਪੇਚ ਇੰਨੇ ਦਿਨ ਅੜਿਆ ਰਿਹਾ ਹੈ।
ਜੀ।
ਦੇਖੋ, ਅੱਠ ਦਿਨਾਂ ਬਾਅਦ ਐਫ ਆਈ ਆਰ ਹੋਈ ਹੈ ਤੇ ਉਹਦੇ ਵਿੱਚ ਕੋਈ ਨਾ ਕੋਈ ਕੁੰਡੀ ਰਹਿੰਦੀ ਹੋ ਤਾਂ ਹੀ ਹੋਊਗੀ ਨਾ।
ਹੂੰ
ਜਦੋਂ ਜਦੋਂ ਤੱਕ ਪੂਰੀ ਸੰਤੁਸ਼ਟੀ ਨਹੀਂ ਹੋਈ, ਪਰਿਵਾਰ ਦੀ ਸੰਤੁਸ਼ਟੀ ਨਹੀਂ ਹੋਈ, ਮੋਰਚੇ ਦੀ ਸੰਤੁਸ਼ਟੀ ਨਹੀਂ ਹੋਈ, ਉਨੀ ਦੇਰ ਤੱਕ ਇਹ ਜਿਹੜਾ ਹੈ ਉਹ ਪੇਚ ਅੜਿਆ ਰਿਹਾ।
ਹੂੰ।
ਹੁਣ ਜਦੋਂ ਐਫ ਆਈ ਆਰ ਉਸ ਢੰਗ ਨਾਲ ਹੋਈ ਹੈ ਜਿਸ ਢੰਗ ਨਾਲ ਸਾਡਾ ਮੋਰਚਾ ਚਾਹੁੰਦਾ ਸੀ, ਜਿਸ ਢੰਗ ਨਾਲ ਸਾਡੇ ਲੀਗਲ ਐਕਸਪਰਟ ਚਾਹੁੰਦੇ ਸੀ, ਉਦੋਂ ਬਾਅਦ।
ਤਾਂ ਹੁਣ ਧਰਨਾ ਕੰਟੀਨਿਊ ਰਹੂਗਾ ਕਿ ਅ, ਜਿਹੜਾ ਹੈਗਾ ਅ, ਇਸ ਚੀਜ਼ ਨੂੰ ਲੈ ਕੇ ਅ, ਇਹ ਤਾਂ ਜਿਹੜਾ ਸ਼ੁਭ ਕਰਨ ਦਾ ਜਿਹੜਾ ਆਪਣਾ ਚੱਲ ਰਿਹਾ ਹੈਗਾ।
ਕਿਹੜੇ ਵਾਲਾ ਧਰਨਾ? ਨਹੀਂ, ਉਹ ਤ- ਉਹ ਧਰਨਾ ਤੇ ਉਹ ਉਹ ਤੇ ਇੱਕ ਸਾਡੇ ਅ, ਹਾਦਸਾ ਹੋਇਆ, ਸਾਡਾ ਇੱਕ ਜਵਾਨ ਕਤਲ ਕੀਤਾ ਉਹਨਾਂ ਲੋਕਾਂ ਨੇ, ਲੇਕਿਨ ਧਰਨਾ ਤੇ ਮੰਗਾਂ ਵਾਸਤੇ ਸੀ। ਇਹ ਤੇ ਇੱਕ ਜਿਹੜਾ ਹੈਗਾ ਇੱਕ ਸਾਨੂੰ ਨਵੀਂ ਉਹਨਾਂ ਨੇ ਜਿਹੜੀ ਹੈਗੀ ਆ ਕਤਲ ਕੀਤਾ ਹੈ, ਜਿਹੜੀ ਯਾਤਨਾਵਾਂ ਦਿੱਤੀਆਂ ਹੈ, ਤਸ਼ੱਦਦ ਕੀਤੇ ਨੇ, ਉਸ ਦੀ ਇੱਕ ਕੜੀ ਹੈ। ਲੇਕਿਨ ਧਰਨਾ ਤੇ ਆਪਣੀਆਂ ਮੰਗਾਂ ਤੇ ਜਿਉਂ ਤੇ ਤਿਉਂ ਹੈ, ਉਹ- ਉਹ ਜਾਰੀ ਰਹੂਗਾ।